ਫਿਲਮ ਸੱਚੀ 'ਚ ਇੱਕ ਪੰਜਾਬੀ ਸਿਨੇਮੇ ਨੂੰ ਅਗਲੇ ਲੈਵਲ ਤੇ ਲੈ ਕੇ ਜਾਣ ਵਾਲੀ ਫਿਲਮ ਆ। ਸੋ ਆਪਾਂ ਸਿਰਫ ਤੁਹਾਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇੱਦਾਂ ਕਰਕੇ ਬੋਲਣਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਫਿਲਮ ਚੱਲੇ, ਇਹ ਫਿਲਮ ਇੱਦਾਂ ਦੀਆਂ ਹੋਰ ਫਿਲਮਾਂ ਬਣਨ, ਇੱਦਾਂ ਦੇ ਹੋਰ ਪ੍ਰੋਡਿਊਸਰ ਆਉਣ, ਤੇ ਤੁਸੀਂ ਇਹ ਫਿਲਮ ਦੇਖੋ ਤਾਂ ਕਿ ਆਪਾਂ ਇੱਦਾਂ ਦੀਆਂ ਹੋਰ ਫਿਲਮਾਂ ਬਣਾ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਆਉਣ ਵਾਸਤੇ ਧੰਨਵਾਦ। ਰੋਟੀ ਆਪਣੇ ਆਪਣੇ ਪੈਸੇ ਦੀ ਖਾ ਕੇ ਜਾਇਓ।
ਅੱਛਾ, ਗੁਰੂ ਨੇ ਨਾ ਇੱਕ ਗੱਲ ਸਿੱਧ ਕਰ ਦਿੱਤੀ ਹੈ, ਕਿਉਂਕਿ ਇਹਦੀ ਪਹਿਲੀ ਫਿਲਮ ਹੈ ਔਰ ਪਹਿਲੀ ਫਿਲਮ 'ਚ ਹੀ ਪੰਜਾਬੀ ਸਿਨੇਮਾ ਦਾ ਸਕੋਪ ਵਧਾਇਆ ਹੈ। ਪਾਤਰ ਸਾਹਿਬ ਦਾ ਇੱਕ ਬੜਾ ਅੱਛਾ ਸ਼ੇਰ ਹੈ ਕਿ ਮੈਂ ਰਾਵਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ ਨੇ। ਸੋ ਇਹਨੇ ਉਹ ਰਾਹ ਬਣਾਏ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮੈਂ ਚਾਹੁੰਦੀ ਹਾਂ ਮੀਡੀਆ ਵੱਲੋਂ, ਕਿਉਂਕਿ ਇੰਨਾ ਸੁਪਰਸਟਾਰ ਹੋ ਕੇ ਪੰਜਾਬੀ ਦੀ ਫਿਲਮ ਨਾਲ ਉਹਨੇ ਡੈਬਿਊ ਕਰਨਾ ਚੂਜ਼ ਕੀਤਾ ਹੈ।
ਨਹੀਂ, ਆਹੀ ਪੰਜਾਬੀ ਮੈਮ, ਇੱਥੇ ਤੇ ਗਏ, ਇੱਥੇ ਆਉਣਾ।
ਸਾਡੇ।